ਕ੍ਰਿਸ਼ੋਪਨ ਸ਼ਰਮਾ ਜੀ ਪੁਲਿਸ ਕਮਿਸ਼ਨਰ ਜੀ ਆ ਜੀ ਨੇ ਨਸੀਬ ਹਸ ਹੱਲੇ ਤੇ ਮਾਮੰਦ ਦੇ ਤੋਂ ਬਰਾਦ ਐਡੀਸਪੀ ਇਨਵੈਸਟੀਗੇਸ਼ਨ ਤੇ ਹਰਪ੍ਰੀਤ ਸਿੰਘ ਐਸਪੀ ਇਨਵੈਸਟੀਗੇਸ਼ਨ ਤੇ ਪੀਏ ਵੀ ਟੀਮ ਵੱਲੋਂ ਜਿਹੜਾ ਕੱਲ ਕਰਵਾਈ ਕੀਤੀ ਹੈ ਉਹਦੇ ਵਿੱਚ ਹੰਬੜਾ ਰੋਡ ਤੇ ਇੱਕ ਮੋਟਰਸਾਈਕਲ ਸਵਾਰ ਬੰਦੀ ਸੀ ਉਹ ਜਰਚਾ ਨੂੰ ਐਂਟ੍ਰੈਪ ਕੀਤਾ ਜਿਹਨਾਂ ਨੂੰ ਚੈੱਕ ਕਰਨ ਤੇ ਦੇਖਿਆ ਕਿ ਉਹ ਮੋਟਰ ਖੋਦੂ ਜੀ ਚੋਰੀ ਰਾਹੀਂ ਤੇ ਇਹਨਾਂ ਦੀ ਪੁਤ ਦੇ ਉੱਤੇ ਬਾਅਦ ਇਹਨਾਂ ਕੋਲ ਤਿੰਨ ਮੋਟਰ ਸਰ ਇੱਕ ਤੇ ਅੱਗੇ ਨੌ ਮੋਟਰ ਸਰ ਇੱਕ ਇਹ ਸਾਰੇ ਰਿਕਵਰ ਹੋਏ ਸੁੱਲ 12 ਮੋਟਰ ਦੇ ਨਾਲ ਰਿਕਵਰ ਕੀਤੇ ਨੇ ਤੇ ਇਹਨਾਂ ਤੇ ਮੁਕੱਦਮਾ ਨੰਬਰ 162 ਜਿਹੜਾ ਪੋਸਟ ਸਟੇਸ਼ਨ ਡਿਵੀਜ਼ਨ ਨੰਬਰ 8 ਵਿੱਚ ਦਰਜ ਕੀਤਾ ਗਿਆ ਤੇ ਅੱਗੇ ਹੋਰਾਂ ਤੋਂ ਕੁਝ ਕਰਕੇ ਜਿਹੜੇ ਵੱਡੇ ਕਲਾਸੇ ਹੋਣ ਦੀ ਆਸ ਹੈ ਕਿ ਕਰੀਆਂ ਨਿਆ ਟੋਰੀਆਂ ਹੋਈ ਤੇ ਨਾ ਕੂਟਨੀਅਰ ਕਰੀਆਂ ਕਿੱਟਰ ਕਿੱਥੇ ਬੀਚਦੇ ਸੀ ਸਾਰਾ ਉਹ ਕਦਨ ਰਸੀਆ ਸੁਨਾ ਪਾਟ ਹੈ ਤੇ ਇਹ ਜਿਹੜੀ ਆ ਪਿਛੇ ਗੱਲੇਵਨ ਆਂਦੇ ਦੇ ਚ ਕਲੈਕਸ਼ਨ ਦਾ ਨਾਮ ਵੀ ਅਸੀਂ ਜੀ ਰਿਹਾ ਹੈ ਕਾਫੀ ਤੇ ਇਸ ਵੀ ਉਹ ਤੋਂ ਬਾਅਦ ਅੰਦਰ ਚੰਦਨੀ ਦੇ ਬਾਜ਼ਾਰ ਦਾ ਆਪਣੇ ਕੋਲੋਂ ਇੱਕ ਚੀਜ਼ ਕਰਦੇ ਇੱਕ ਨਿੰਦਾ ਦਾ ਵੀ ਹੋਰ ਕਾਫੀ ਜ਼ਿਆਦਾ ਮਾਤੁਰ ਕਹਿੰਿਆ ਹੋਇਆ ਹੈ